ਦਿਨ ਚੜ੍ਹਦਿਆਂ ਹੀ ਹੋ ਗਈ ਵੱਡੀ ਵਾਰਦਾਤ। ਬਜ਼ੁਰਗ ਜੋੜੇ ਨੂੰ ਲੁਟੇਰਿਆਂ ਨੇ ਬਣਾਇਆ ਸ਼ਿਕਾਰ। ਕਰੋੜਾਂ ਦੀ ਲੁੱਟੀ ਨਕਦੀ, ਗਹਿਣੇ ਵੀ ਮੁਲਜ਼ਮ ਲੈ ਕੇ ਹੋਏ ਫਰਾਰ।
ਅੰਮ੍ਰਿਤਸਰ 'ਚ ਇੱਕ ਬਜ਼ੁਰਗ ਜੋੜੇ ਨੂੰ ਬੰਧਕ ਬਣਾ ਕੇ ਲੁੱਟ ਦੀ ਵਾਰਦਾਤ ਕੀਤੀ ਗਈ ਹੈ। ਲੁੱਟ ਵੀ ਲੱਖ ਦੋ ਲੱਖ ਦੀ ਨਹੀਂ, ਕਰੋੜਾਂ ਦੀ ਲੁੱਟ ਹੋਈ ਹੈ। ਰਿਪੋਰਟ ਵੇਖੋ।
ਜੀ ਹਾਂ, ਤਸਵੀਰਾਂ 'ਚ ਨਜ਼ਰ ਆ ਰਿਹਾ ਹੈ ਪਰਿਵਾਰ ਇਸ ਸਮੇਂ ਸਹਿਮਿਆ ਹੋਇਆ ਹੈ, ਸਦਮੇ 'ਚ ਹੈ। ਸਵਾਲ ਪੁੱਛ ਰਿਹਾ ਕਿ ਸੂਬੇ 'ਚ ਪੁਲਿਸ, ਕਾਨੂੰਨ ਨਾਮ ਦੀ ਕੋਈ ਚੀਜ਼ ਬਚੀ ਵੀ ਹੈ ਜਾਂ ਫਿਰ ਨਹੀਂ? ਸਾਡੀ ਜਾਨ ਮਾਲ ਦਾ ਕੋਈ ਰਾਖਾ ਹੈ ਜਾਂ ਫਿਰ ਨਹੀਂ? ਇਹਨਾਂ ਦੇ ਚਿਹਰੇ ਦੀ ਇਹ ਉਦਾਸੀ, ਇਹ ਡਰ ਤੇ ਇਹ ਤਸਵੀਰਾਂ ਆਪਣੇ ਆਪ 'ਚ ਸਭ ਕੁਝ ਬਿਆਨ ਕਰ ਰਹੀਆਂ ਨੇ ਕਿ ਇੱਥੇ ਹੋਇਆ ਕੀ ਹੈ। ਤਸਵੀਰਾਂ ਅੰਮ੍ਰਿਤਸਰ ਦੇ ਕੋਟ ਰੋਡ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਇਸ ਘਰ ਨੂੰ, ਇਸ ਕੋਠੀ ਨੂੰ ਬੇਖੌਫ ਲੁਟੇਰਿਆਂ ਨੇ ਆਪਣਾ ਨਿਸ਼ਾਨਾ ਬਣਾਇਆ। ਇੱਥੇ ਲੁਟੇਰਿਆਂ ਵੱਲੋਂ ਘਰ 'ਚ ਮੌਜੂਦ ਬਜ਼ੁਰਗ ਜੋੜੇ ਨੂੰ ਬੰਧਕ ਬਣਾ ਕੇ ਤਕਰੀਬਨ ਇੱਕ ਕਰੋੜ ਦੀ ਨਕਦੀ ਅਤੇ ਲੱਖਾਂ ਦੇ ਗਹਿਣਿਆਂ ਦੀ ਲੁੱਟ ਕੀਤੀ ਗਈ ਹੈ। ਦੱਸਿਆ ਜਾ ਰਿਹਾ ਕਿ ਚਾਰ ਲੁਟੇਰਿਆਂ ਵੱਲੋਂ ਹਥਿਆਰਾਂ ਦੀ ਨੋਕ ਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਘਟਨਾ ਵਾਪਰੀ ਕਿੰਨੇ ਵਜੇ ਦਾ ਸਮਾਂ ਸੀ?
ਇਹ ਸਾਢੇ ਚਾਰ ਪੌਣੇ ਪੰਜ ਵਜੇ ਦੇ ਕਰੀਬ ਚਾਰ ਆਦਮੀ ਆਏ ਨੇ, ਉਹਨਾਂ ਨੇ ਸਾਨੂੰ ਬੰਧਕ ਬਣਾ ਕੇ ਤੇ ਜੋ ਵੀ ਕੈਸ਼ ਗੋਲਡ ਹੈਗਾ ਸੀ ਲੁੱਟ ਕੇ ਲੈ ਗਏ। ਨਾਲ ਰਿਵਾ- ਲਾਇਸੈਂਸੀ ਰਿਵਾਲਵਰ ਸੀ ਮੇਰਾ, ਉਹ ਲੈ ਗਏ। ਨਾਲੇ ਐਕਟਿਵਾ ਖੜ੍ਹੀ ਸੀ ਬਾਹਰ, ਉਹ ਵੀ ਲੈ ਗਏ। ਅੰਦਾਜ਼ਾ ਤਿੰਨ ਕਰੋੜ ਦੇ ਕਰੀਬ ਹੈ ਗੋਲਡ ਤੇ ਕੈਸ਼।
ਤੁਹਾਡੇ ਕੁਝ ਨਿਸ਼ਾਨ ਨਜ਼ਰ ਆ ਰਹੇ?
ਆ, ਹਾਂ, ਕੁੱਟਮਾਰ ਕੀਤੀ ਪਹਿਲੇ ਆਉਂਦਿਆਂ।
ਪਹਿਲਾਂ ਤਾਂ ਉਹਨਾਂ ਨੇ ਕੰਧ ਟੱਪ ਕੇ ਆਏ, ਗੇਟ ਬੰਦ ਸੀ ਬਾਹਰ?
ਗੇਟ ਬੰਦ ਸੀਗਾ, ਕੰਧ ਟੱਪ ਕੇ ਅੰਦਰ ਆਏ।
ਨਾ ਮੈਨੂੰ ਮੂੰਹ ਬੰਨ੍ਹਤਾ, ਮੈਨੂੰ ਫ- ਹੱਥ ਪੈਰ ਬੰਨ੍ਹ ਕੇ ਖਿੱਚ ਕੇ ਅੰਦਰ ਲੈ ਆਏ। ਤੇ ਇਹ ਬੈੱਡ ਤੇ ਲੇਟੇ ਸੀ, ਇਹਨਾਂ ਨੂੰ ਫੜ ਲਿਆ ਨਾ। ਇਹ ਕਹਿੰਦੇ ਗੱਲ ਕੀ ਦੱਸੋ ਤਾਂ ਕੀ ਗੱਲ ਹੈ? ਕਹਿੰਦੇ ਬੋਲੋਗੇ ਤੇ ਮਾਰ ਦਿਆਂਗੇ।
ਮਿਲੀ ਜਾਣਕਾਰੀ ਮੁਤਾਬਕ ਇਸ ਵਾਰਦਾਤ ਨੂੰ ਤੜਕ ਸਵੇਰ ਪੰਜ ਵਜੇ ਦੇ ਕਰੀਬ ਅੰਜਾਮ ਦਿੱਤਾ ਗਿਆ। ਪੀੜਤ ਪਰਿਵਾਰ ਮੁਤਾਬਕ ਲੁਟੇਰਿਆਂ ਵੱਲੋਂ ਨਾ ਸਿਰਫ ਲੁੱਟ ਕੀਤੀ ਗਈ, ਸਗੋਂ ਬਜ਼ੁਰਗ ਜੋੜੇ ਨਾਲ ਕੁੱਟਮਾਰ ਵੀ ਕੀਤੀ ਗਈ। ਇੱਥੇ ਹੀ ਬਸ ਨਹੀਂ, ਪੀੜਤਾਂ ਮੁਤਾਬਕ ਲੁਟੇਰੇ ਘਰ 'ਚ ਪਿਆ ਲਾਇਸੈਂਸੀ ਰਿਵਾਲਵਰ ਵੀ ਲੁੱਟ ਕੇ ਆਪਣੇ ਨਾਲ ਲੈ ਗਏ। ਵਾਰਦਾਤ ਦੀ ਜਾਣਕਾਰੀ ਮਿਲਦਿਆਂ ਹੀ ਪੁਲਿਸ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ। ਪੁਲਿਸ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ। ਦਾਅਵਾ ਕੀਤਾ ਗਿਆ ਕਿ ਜਲਦ ਹੀ ਲੁਟੇਰਿਆਂ ਨੂੰ ਕਾਬੂ ਕਰ ਲਿਆ ਜਾਵੇਗਾ।
ਅੱਜ ਸਵੇਰੇ ਮਹਿੰਦਰਾ ਕਲੋਨੀ ਦੇ ਇੱਕ ਜਿਹੜੇ ਫਰੂਟ ਵੈਂਡਰ ਸੀ, ਆੜ੍ਹਤੀਏ ਸੀ, ਉਹ ਆਪਣੇ ਕੰਮਕਾਰ ਲਈ ਘਰੋਂ ਬਾਹਰ ਗਏ ਸੀ, ਜਾ ਰਹੇ ਸੀ, ਤਾਂ ਉਹਨਾਂ ਨੂੰ ਚਾਰ ਬੰਦਿਆਂ ਨੇ ਉਹਨਾਂ ਨੂੰ ਆਪਣੇ ਉੱਥੋਂ ਰੋਕ ਕੇ ਵਾਪਸ ਘਰੇ ਲਿਜਾ ਕੇ ਉਹਨਾਂ ਦੇ ਘਰੋਂ ਉਹਨਾਂ ਦੇ ਦੱਸਣ ਮੁਤਾਬਕ ਕਾਫੀ ਨਕਦੀ ਤੇ ਉਹਨਾਂ ਦਾ ਜਿਹੜਾ ਘਰੇਲੂ ਸੋਨਾ ਸੀਗਾ ਉਹ ਖੋਹਣ ਦੀ ਜਿਹੜੀ ਸਮਾਚਾਰ ਮਿਲਿਆ, ਜਿਹਦਾ ਅਸੀਂ ਕੇਸ ਦਰਜ ਕਰ ਲਿਆ। ਉਹ ਸੀ ਸੀ ਟੀ ਵੀ ਫੁਟੇਜ ਤੋਂ ਜਾਂ ਹੋਰ ਸਾਰੀਆਂ ਜਿਹੜੀਆਂ ਲੀਡਸ ਆ, ਉਹਨਾਂ ਤੋਂ ਅਸੀਂ ਉਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਰੇ ਐਂਗਲਸ ਨੂੰ ਓਪਨ ਮਾਈਂਡ ਨਾਲ ਅਸੀਂ ਕੰਸੀਡਰ ਕਰਕੇ ਇਨਵੈਸਟੀਗੇਟ ਕਰ ਰਹੇ ਹਾਂ।
ਜਾਂ ਅੰਮ੍ਰਿਤਸਰ 'ਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਲਾਅ ਐਂਡ ਆਰਡਰ ਦਾ ਇੱਥੇ ਜਨਾਜ਼ਾ ਨਿਤ ਦਿਨ ਨਿਕਲਦਾ ਹੈ। ਅੰਮ੍ਰਿਤਸਰ ਵਾਸੀ ਖੌਫਜ਼ਦਾ ਨੇ, ਬਦਮਾਸ਼ ਬੇਖੌਫ ਹੁੰਦੇ ਜਾ ਰਹੇ ਨੇ। ਖੈਰ, ਹੁਣ ਵੇਖਣਾ ਹੋਵੇਗਾ ਕਿ ਪੁਲਿਸ ਇਹਨਾਂ ਲੁਟੇਰਿਆਂ ਤੱਕ ਕਦ ਤੱਕ ਪਹੁੰਚਦੀ ਹੈ, ਕਦੋਂ ਮੁਲਜ਼ਮ ਸਲਾਖਾਂ ਦੇ ਪਿੱਛੇ ਪਹੁੰਚਦੇ ਨੇ। PTC News ਦੇ ਲਈ ਅੰਮ੍ਰਿਤਸਰ ਤੋਂ ਮਨਿੰਦਰ ਮੋਂਗਾ ਦੀ ਰਿਪੋਰਟ।